ਇਹ ਕੋਈ ਸੁਰਜੀਤ ਰੱਖੜੇ ਦਾ ਇਕੱਲਾ ਕੰਮ ਨਹੀਂ ਹੈ, ਇਹ ਆਪਣਾ ਸਾਰਾ ਆਪਣਾ ਭਾਈਚਾਰਾ ਆਪਣਾ ਆਪਣਾ ਸਾਰਿਆਂ ਦਾ ਹੈ। ਇਹ ਸਮਝੋ ਵੀ ਇਹ ਜਿਹੜਾ ਦਸ ਕਰੋੜ ਹੈ ਆਪਣਾ ਸਾਂਝਾ ਸਾਰਿਆਂ ਦਾ।
ਬੋਲੇ ਸੋ ਨਿਹਾਲ।
ਕਿ ਇਹਨਾਂ ਦਾ ਮਕਸਦ ਕੇਵਲ ਤੇ ਕੇਵਲ ਇਹ ਹੈ ਕਿ ਜੋ ਇਹ ਲੋਕ ਸੇਵਾ ਕਰ ਰਹੇ ਨੇ ਔਰ ਜੋ ਪੰਜਾਬ ਤੇ ਸੰਕਟ ਆਇਆ ਹੈ, ਜਿਹੜਾ ਸੰਕਟ ਦੁਨੀਆ ਨੇ ਦੇਖਿਆ ਹੈ, ਦੁਨੀਆ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਕੇਵਲ ਤੇ ਕੇਵਲ ਅੱਜ ਪੰਜਾਬ ਪੰਜਾਬ ਨਾਲ ਖੜ੍ਹਿਆ ਹੈ।
ਮੈਨੂੰ ਯਾਦ ਹੈ ਜਦੋਂ ਅਸੀਂ ਤਾਮਿਲਨਾਡੂ ਦੇ ਵਿੱਚ ਗਏ ਹਾਂ, ਉਹ ਲੋਕ ਆਪਾਂ ਨੂੰ ਜਾਣਦੇ ਨਹੀਂ ਸੀ, ਉਹ ਸਾਡੀ ਬੋਲੀ ਵੀ ਨਹੀਂ ਸੀ ਜਾਣਦੇ, ਨਾ ਅਸੀਂ ਉਹਨਾਂ ਦੀ ਬੋਲੀ ਜਾਣਦੇ ਸੀ ਨਾ ਉਹਨਾਂ ਦੀ ਜਾਣਦੇ ਸੀ। ਜੇ ਕਿਤੇ ਉਹਨਾਂ ਨਾਲ ਕੋਈ ਬੰਦਾ ਬੋਲੀ ਬੋਲਣ ਵਾਲਾ ਉਹਨੂੰ ਨਾ ਆ ਜਾਂਦਾ ਸੀ, ਜਿਵੇਂ ਡੀ ਸੀ ਡਬਲਯੂ ਚ ਕਈ ਬੰਦੇ ਗਏ ਸੀ, ਉਹ ਇੱਕੋ ਗੱਲ ਕਹਿੰਦੇ ਸੀ ਕਿ ਸਾਨੂੰ ਤਾਂ ਇਹ ਪਤਾ ਹੈ ਕਿ ਜਿੰਨੇ ਪੱਗਾਂ ਵਾਲੇ ਬੰਦੇ ਨੇ ਸਾਰੇ ਪਿਸਤੌਲ ਰੱਖਦੇ ਨੇ, ਇਹ ਬੰਦੇ ਮਾਰਨ ਦਾ ਕੰਮ ਕਰਦੇ ਨੇ, ਹੋਰ ਕੋਈ ਨਹੀਂ ਕੰਮ ਕਰਦਾ।
ਅਸੀਂ ਨਿੱਜੀ ਲਾਲਚ 'ਚ ਫਸ ਗਏ। ਬਦਕਿਸਮਤੀ ਇਹ ਹੈ ਕਿ ਅਸੀਂ ਸਾਨੂੰ ਨਿੱਜੀ ਲਾਲਚ ਹੋ ਗਈ। ਜਿਵੇਂ ਹੋਇਆ ਇਹ ਮਤ ਭੁਲੇਖਾ ਪਾਓ, ਕਿਸੇ ਨੇ ਚੂੜੀਆਂ ਨਹੀਂ ਪਾਈਆਂ ਹੁੰਦੀਆਂ ਕਿ ਕਿਹੜਾ ਕਿਹੜੇ ਗ੍ਰਾਮ ਹੱਥ ਪਾ ਲੂਗਾ, ਕਿਸੇ ਦੀ ਜ਼ਰੂਰਤ ਹੈ। ਅਸੀਂ ਵਰਕਰਾਂ ਨਾਲ ਖੜ੍ਹੇ ਹਾਂ। ਇਹ ਪਾਰਟੀ ਵਰਕਰ ਹਿਤੈਸ਼ੀ ਪਾਰਟੀ ਹੈ। ਸਾਡੇ ਵਰਕਰ ਕੋਲ ਕੋਈ ਝਾਕੇਗਾ, ਅਸੀਂ ਪਹਿਲ ਕਰਨ ਵਾਲੇ ਨਹੀਂ ਹਾਂ, ਪਰ ਅਸੀਂ ਬਖਸ਼ਣ ਵਾਲੇ ਹਾਂ ਨਹੀਂ। ਇਹ ਗੱਲ ਦਾ ਖਿਆਲ ਰੱਖਿਆ ਜਾਵੇ।
ਪਹਿਲੇ ਦਿਨ ਤਾਂ ਅਸੀਂ ਉਹਦੇ ਦੁੱਧ ਲੈ ਲਿਆ, ਖੀਰ ਬਣਾ ਲਈ, ਪ੍ਰਸ਼ਾਦ ਬਣਾ ਲਿਆ, ਪ੍ਰਸ਼ਾਦੇ ਬਣਾਏ, ਉਹ ਖਾਣ ਹੀ ਨਾ। ਅਸੀਂ ਪੁੱਛਿਆ ਵੀ ਗੱਲ ਕੀ ਹੈ। ਫੇਰ ਇੱਕ ਕਰਨਲ ਦੀ ਵਾਈਫ ਸੀ, ਉਹਨੇ ਸਾਨੂੰ ਦੱਸਿਆ ਕਿ ਇਹ ਤਾਂ ਸਾਵਰ ਖਾਂਦੇ ਨੇ, ਇਹ ਚੀਜ਼ਾਂ ਖਾਂਦੇ ਨਹੀਂ, ਉਹਨਾਂ ਨੇ ਕਦੇ ਖਾਧੀਆਂ ਨਹੀਂ ਜ਼ਿੰਦਗੀ 'ਚ। ਫਿਰ ਅਸੀਂ ਉਹ ਬਣਾਉਣਾ ਸ਼ੁਰੂ ਕੀਤਾ। ਫਿਰ ਤਾਂ ਉਹਨਾਂ ਹਜ਼ਾਰ ਹਜ਼ਾਰ ਬੰਦਾ ਸਾਡੇ ਨਾਲ ਸੇਵਾ ਕਰਨ ਵਾਲਾ ਆ ਜਾਂਦਾ ਸੀ ਉਹਨਾਂ ਦਾ।
ਜਿਹੜੇ ਦੁਨੀਆ ਵਿੱਚ ਇਹ ਪ੍ਰਚਾਰ ਹੋ ਗਿਆ ਸੀ ਕਿ ਪੰਜਾਬ ਦਾ ਨੌਜਵਾਨ ਨਸ਼ੇੜੀ ਹੋ ਗਿਆ, ਪੰਜਾਬ ਦਾ ਨੌਜਵਾਨ ਖਤਮ ਹੋ ਗਿਆ, ਹੁਣ ਪੰਜਾਬ ਬਚੇਗਾ ਨਹੀਂ, ਪੰਜਾਬ ਦੇ ਨੌਜਵਾਨਾਂ ਨੇ ਦਿਖਾਤਾ ਅੱਜ ਜਿਸ ਤਰ੍ਹਾਂ ਉਹਦੇ ਬੰਨ ਨੇ ਬੰਨੇ ਮੁੰਡਿਆਂ ਨੇ, ਉਹ ਦੇਖਣ ਯੋਗ ਸੀ।
ਇਹ ਜੋ ਹੜ੍ਹ ਆਇਆ ਇਹ ਸਰਕਾਰ ਦੀ ਅਣਗਹਿਲੀ ਕਾਰਨ ਆਇਆ, ਕਿਉਂਕਿ ਪਹਿਲਾਂ ਸਫਾਈ ਨਹੀਂ ਹੋਈ ਅਤੇ ਪਾਣੀ ਨਹੀਂ ਛੱਡਿਆ, ਉਹ ਤੋਂ ਬਾਅਦ ਇਕੱਠਾ ਜੋ ਪਾਣੀ ਜ਼ਿਆਦਾ ਹੋ ਗਿਆ ਫਿਰ ਛੱਡਣਾ ਪਿਆ, ਉਹਦੇ ਕਾਰਨ ਹੀ ਹੜ੍ਹ ਆਏ ਨੇ।
ਤੇ ਇੱਕ ਮਹੀਨੇ ਦੇ ਵਿੱਚ ਐਡਾ ਬੜਾ ਉਹਨਾਂ ਤੇ ਅਸਰ ਹੋਇਆ ਸਾਡਾ, ਉਹ ਕਹਿਣ ਲੱਗੇ ਵੀ ਤੁਹਾਨੂੰ ਅਸੀਂ ਪੰਜ ਕਰੋੜ ਦੀ ਜ਼ਮੀਨ ਦਿੰਦੇ ਹਾਂ, ਤੁਸੀਂ ਗੁਰਦੁਆਰਾ ਸਾਹਿਬ ਬਣਾਓ।
ਸਰ ਸੁਰਜੀਤ ਸਿੰਘ ਰੱਖੜਾ ਨੇ ਪਹਿਲੇ ਦਿਨ ਇਹ ਫੈਸਲਾ ਕੀਤਾ ਪਰਿਵਾਰ ਨਾਲ ਸਲਾਹ ਕਰਕੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਅੱਜ ਅੱਡ ਰਾਏ ਆਈਆਂ, ਰਾਏ ਕਰਦੇ ਕਰਦੇ ਪਹਿਲਾਂ ਕੁਛ ਕਰਕੇ ਵੀ ਆਏ, ਆਪਣੀ ਪਾਰਟੀ ਵੀ ਲੱਗੀ ਹੋਈ ਹੈ ਉੱਥੇ, ਮਤਲਬ ਘੱਟੋ ਘੱਟ ਚੌਵੀ ਤੋਂ ਛੱਬੀ ਆਪਣੇ ਕੈਂਪ ਬਣੇ ਹੋਏ ਨੇ ਵੱਖਰੀ ਵੱਖਰੀ ਜਗ੍ਹਾ ਤੇ ਆਪਣੀ ਪਾਰਟੀ ਵੱਲੋਂ, ਜਿਹੜੇ ਆਲਰੇਡੀ ਚੱਲ ਰਹੇ ਨੇ। ਉੱਥੇ ਪਹਿਲਾਂ ਸੇਵਾ ਕਰਕੇ ਆਏ ਇਕੱਠੇ ਸਾਰੇ ਆ ਕੇ, ਤੇ ਹੁਣ ਵੀ ਸੇਵਾ ਚੱਲ ਰਹੀ ਹੈ।
ਉੱਥੇ ਅਸੀਂ ਦਰਖਤ ਲਵਾਏ। ਤੁਸੀਂ ਵਿਸ਼ਵਾਸ ਨਹੀਂ ਕਰਨਾ ਵੀ ਅਸੀਂ ਦੋ ਫੁੱਟ ਦਾ ਟੋਆ ਪੱਟਦੇ ਸੀ, ਥੱਲੋਂ ਲਾਸ਼ ਨਿਕਲ ਆਉਂਦੀ ਸੀ।
ਰੱਖੜਾ ਪਰਿਵਾਰ ਨੇ ਜਿਵੇਂ ਤਾਮਿਲਨਾਡੂ ਦੇ ਵਿੱਚ ਦੱਸਿਆ ਟੋੜਾ ਸਾਹਿਬ ਨੇ ਕਿ ਪਹਿਲਾਂ ਪੰਜ ਕਰੋੜ ਸੱਤਰ ਲੱਖ ਰੁਪਈਆ ਆਪਾਂ ਇੱਥੋਂ ਹੀ ਉਹ ਟਰੱਕ ਵੀ ਤੋਰੇ ਸੀ, ਬਾਅਦ ਟ੍ਰੇਨ 'ਚ ਭਰ ਕੇ ਅੰਬਾਲੇ ਤੋਂ ਉੱਥੇ ਗਏ, ਡੇਢ ਮਹੀਨਾ ਉੱਥੇ ਰਹੇ ਵੀ, ਕੰਮ ਕੀਤਾ ਤੇ ਲੋਕਾਂ ਦੇ ਦੁਨੀਆ 'ਚ ਗੱਲ ਗਈ ਕਿ ਸਰਦਾਰਾਂ ਨੇ ਆ ਕੇ ਦੱਖਣ ਦੇ ਵਿੱਚ ਆ ਕੇ ਜੋ ਸੇਵਾ ਕੀਤੀ ਹੈ ਉਹ ਸਲਾਹੁਣਯੋਗ ਹੈ।
ਲੈ ਲਓ, ਲੈ ਲਓ।
ਜਿਹੜੀ ਸਾਡੀ ਟੀਮ ਗਈ ਉਹਦਾ ਬਹੁਤ ਬੜਾ ਇੰਪ੍ਰੈਸ਼ਨ ਗਿਆ ਵੀ ਇਹ ਸਾਢੇ ਤਿੰਨ ਸੌ ਬੰਦਾ ਆਇਆ, ਡਾਕਟਰ ਵੀ ਸਾਡੇ ਨਾਲ ਗਏ, ਸਾਡੇ ਨਾਲ ਨਰਸਾਂ ਵੀ ਸਾਡੇ ਨਾਲ ਗਈਆਂ ਕੁੜੀਆਂ, ਬਹੁਤ ਸੇਵਾ ਕੀਤੀ ਉਹਨਾਂ ਨੇ।
ਹੁਣ ਵੀ ਰੱਖੜਾ ਪਰਿਵਾਰ ਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਲਗਾਤਾਰ ਉਸੇ ਸਾਲ ਕੈਂਪ ਲਾ ਕੇ ਰੱਖਿਆ, ਭਾਵੇਂ ਲੰਗਰ ਦੀ ਸੇਵਾ ਸੀ, ਭਾਵੇਂ ਮੈਡੀਕਲ ਸੀ, ਭਾਵੇਂ ਰਿਹਾਇਸ਼ ਦਾ ਪ੍ਰਬੰਧ ਸੀ, ਜੋ ਕਰ ਸਕਦੇ ਸੀ ਕੀਤਾ। ਤੇ ਹੁਣ ਵੀ ਆ ਦਸ ਕਰੋੜ ਰੁਪਇਆ, ਇਹ ਦਸ ਕਰੋੜ ਦਾ ਲਾਉਣਾ ਹੀ ਲਾਉਣਾ ਹੈ, ਹੋਰ ਵੀ ਕੋਈ ਘਾਟ ਨਹੀਂ ਹੈ।
ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋ ਤੇ ਜਿੰਨਾ ਤੁਹਾਡਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਮੈਨੂੰ ਇਹਨਾਂ ਨੇ ਥੋੜ੍ਹੇ ਬੰਦੇ ਦੱਸਿਆ ਸੀ, ਜੇ ਪੂਰਾ ਦੱਸਦਾ ਤਾਂ ਪੂਰਾ ਇੰਤਜ਼ਾਮ ਕੀਤਾ, ਜੇ ਇੰਤਜ਼ਾਮ ਵੀ ਪੂਰਾ ਨਹੀਂ ਹੋਇਆ। ਔਰ ਫੇਰ ਵੀ ਮੇਰੀ ਬੇਨਤੀ ਹੈ ਵੀ ਸਾਰੇ ਲੱਸੀ ਪੀ ਕੇ, ਚਾਹ ਪੀ ਕੇ, ਲੱਡੂ ਖਾ ਕੇ, ਸਮੋਸੇ ਖਾ ਕੇ ਜਾਣਾ ਸਾਰਿਆਂ ਨੇ, ਐ ਨਾ ਤੁਸੀਂ ਜਾਇਓ, ਠੀਕ ਹੈ। ਅੱਗੇ ਪਿੱਛੇ ਦਾ ਥੋੜ੍ਹਾ ਜਿਹਾ ਕੰਮ ਹੋ ਜਾਂਦਾ। ਤੇ ਦੂਜੀ ਮੇਰੀ ਬੇਨਤੀ ਇਹ ਹੈ ਕਿ ਆਪਾਂ ਨੇ ਸਾਰਿਆਂ ਨੇ, ਇਹ ਕੋਈ ਸੁਰਜੀਤ ਰੱਖੜੇ ਦਾ ਇਕੱਲਾ ਕੰਮ ਨਹੀਂ ਹੈ, ਇਹ ਆਪਣਾ ਸਾਰਾ ਆਪਣਾ ਭਾਈਚਾਰਾ ਆਪਣਾ ਆਪਣਾ ਸਾਰਿਆਂ ਦਾ ਹੈ। ਇਹ ਸਮਝੋ ਵੀ ਇਹ ਜਿਹੜਾ ਦਸ ਕਰੋੜ ਹੈ ਆਪਾਂ ਸਾਂਝਾ ਸਾਰਿਆਂ ਦਾ,
ਬੋਲੇ ਸੋ ਨਿਹਾਲ।
ਆਪਾਂ ਉੱਥੇ ਚੱਲਣਾ ਵੀ ਹੈ, ਸਲਾਹ ਵੀ ਦੇਣੀ ਹੈ, ਪਾਰਟੀਸਪੇਟ ਵੀ ਕਰਨਾ ਹੈ। ਕਿਉਂਕਿ ਜਦੋਂ ਇਕੱਠੇ ਜਾਂਦੇ ਹਾਂ, ਮੈਨੂੰ ਯਾਦ ਹੈ ਜਦੋਂ ਅਸੀਂ ਤਾਮਿਲਨਾਡੂ ਦੇ ਵਿੱਚ ਗਏ ਹਾਂ, ਉਹ ਲੋਕ ਆਪਾਂ ਨੂੰ ਜਾਣਦੇ ਨਹੀਂ ਸੀ, ਉਹ ਸਾਡੀ ਬੋਲੀ ਵੀ ਨਹੀਂ ਸੀ ਜਾਣਦੇ, ਨਾ ਅਸੀਂ ਉਹਨਾਂ ਦੀ ਬੋਲੀ ਜਾਣਦੇ ਸੀ, ਨਾ ਉਹਨਾਂ ਦੀ ਜਾਣਦੇ ਸੀ। ਜੇ ਕਿਤੇ ਉਹਨਾਂ ਨਾਲ ਕੋਈ ਬੰਦਾ ਬੋਲੀ ਬੋਲਣ ਵਾਲਾ ਉਹਨੂੰ ਨਾ ਆਉਂਦਾ ਸੀ, ਜਿਵੇਂ ਡੀਸੀ ਡਬਲਯੂ ਚ ਕਈ ਬੰਦੇ ਗਏ ਸੀ, ਉਹ ਇੱਕੋ ਗੱਲ ਕਹਿੰਦੇ ਸੀ ਕਿ ਸਾਨੂੰ ਤਾਂ ਇਹ ਪਤਾ ਹੈ ਕਿ ਜਿੰਨੇ ਪੱਗਾਂ ਵਾਲੇ ਬੰਦੇ ਨੇ ਸਾਰੇ ਪਿਸਤੌਲ ਰੱਖਦੇ ਨੇ, ਇਹ ਬੰਦੇ ਮਾਰਨ ਦਾ ਕੰਮ ਕਰਦੇ ਨੇ, ਹੋਰ ਕੋਈ ਨਹੀਂ ਕੰਮ ਕਰਦਾ। ਕਿਉਂਕਿ ਉੱਥੇ ਪ੍ਰਾਪੋਗੰਡਾ ਇਹ ਗੱਲ ਹੋਇਆ ਸੀ ਬਲੂ ਸਟਾਰ ਤੋਂ ਬਾਅਦ ਕਿ ਵੀ ਜਿਹੜੇ ਪੱਗਾਂ ਵਾਲੇ ਬੰਦੇ ਨੇ ਇਹ ਬੰਦੇ ਮਾਰਦੇ ਨੇ, ਹਰੇਕ ਕੋਲ ਪਿਸਤੌਲ ਹੈ, ਹਰੇਕ ਕੋਲ ਗੰਨ ਹੈ, ਵੀ ਇਹ ਸ਼ਿਕਾਰ ਕਰਦੇ ਨੇ। ਪਰ ਜਦੋਂ ਅਸੀਂ ਜਾ ਕੇ ਉੱਥੇ ਤਕਰੀਬਨ ਅਸੀਂ ਇੱਕ ਮਹੀਨਾ ਲਾਇਆ, ਸਾਢੇ ਤਿੰਨ ਸੌ ਬੰਦਾ ਸਾਡਾ ਇੱਥੋਂ ਗਿਆ ਸੀਗਾ। ਹਾਲਾਂਕਿ ਬਾੜੀ ਬਹੁਤ ਲੰਮੀ ਸੀ, ਸਾਢੇ ਪੈਂਤੀ ਸੌ ਕਿਲੋਮੀਟਰ ਬਾਟ ਸੀ ਇੱਥੇ। ਪਹਿਲਾਂ ਅਸੀਂ ਸਲਾਹ ਕੀਤੀ ਸੀ ਵੀ ਟਰੱਕ ਲੈ ਕੇ ਜਾਵਾਂਗੇ ਅਸੀਂ ਇੱਥੋਂ। ਟਰੱਕਾਂ ਨਾਲ ਗੱਲ ਕੀਤੀ, ਉਹ ਸਾਨੂੰ ਕਹਿਣ ਲੱਗੇ ਵੀ ਅਸੀਂ ਪੈਂਤੀ ਹਜ਼ਾਰ ਲੈਂਦੇ ਹਾਂ, ਪਰ ਤੁਸੀਂ ਪੁੰਨ ਦਾ ਕੰਮ ਕਰਨ ਲੱਗੇ ਤੁਹਾਨੂੰ ਤੀਹ ਹਜ਼ਾਰ ਰੁਪਈਏ ਲਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਤੀਹ ਹਜ਼ਾਰ ਨਹੀਂ ਦੇਵਾਂਗੇ, ਤੁਹਾਨੂੰ ਪੈਂਤੀ ਹਜ਼ਾਰ ਏ।
ਦੇਵਾਂਗੇ ਪੈਂਤੀ ਹਜ਼ਾਰ, ਪਰ ਇੱਕ ਕੰਮ ਕਰਨਾ ਹੈ, ਇੱਥੋਂ ਗੁਰੂ ਦੇ ਝੰਡੇ, ਕੇਸਰੀ ਝੰਡੇ ਲਾ ਕੇ ਲੈ ਕੇ ਜਾਣੇ ਨੇ, ਸਿਰੇ ਤੱਕ ਲਾਈਨ ਲਾ ਕੇ ਚੱਲਣਾ, ਪਤਾ ਲੱਗੇ ਪੰਥ ਕੰਨੀ ਹੋਏ ਆਏ ਨੇ। ਉਹ ਕਹਿੰਦੇ ਵੀ ਠੀਕ ਹੈ ਜੀ, ਅਸੀਂ ਐਂ ਕਰਾਂਗੇ। ਪਰ ਉਹਨਾਂ 'ਚ ਇੱਕ ਸਿਆਣਾ ਬੰਦਾ ਸੀ, ਉਹ ਕਹਿਣ ਲੱਗਿਆ ਵੀ ਤੁਸੀਂ ਉਹਨੂੰ ਅਸੀਂ ਜੋ ਮਰਜ਼ੀ ਕਹੀ ਜਾਈਏ, ਅਸੀਂ ਤਾਂ ਦੋ ਸੌ ਕਿਲੋਮੀਟਰ ਨਹੀਂ ਇਕੱਠੇ ਜਾਂਦੇ ਹਾਂ, ਕੋਈ ਟਾਇਰ ਖੋਲ੍ਹ ਕੇ ਖੜ੍ਹ ਜੂਗਾ, ਕੋਈ ਚਾਹ ਪੀਣ ਲੱਗ ਜੂਗਾ, ਵੀ ਇਕੱਠੇ ਉੱਠਦੇ ਨਹੀਂ ਜਾਂਦੇ, ਅਸੀਂ ਤਾਂ ਹਫ਼ਤੇ ਦਸ ਦਿਨ 'ਚ ਪਹੁੰਚਾਂਗੇ ਉੱਥੇ। ਸਾਡੇ ਦੇ ਮਨ ਤੇ ਬੜਾ ਬੋਝ ਪਿਆ ਵੀ ਹੁਣ ਕੀ ਕਰੀਏ। ਉਹ ਗੱਲ ਚੱਲਦੀ ਚੱਲਦੀ ਕਿਸੇ ਬੰਦੇ ਨੇ ਕਿਹਾ ਕਿ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਉਹ ਤੈਨੂੰ ਟ੍ਰੇਨ ਦੇ ਦੇਣਗੇ। ਅਸੀਂ ਲਾਲੂ ਪ੍ਰਸਾਦ ਸੀਗਾ ਮਿਨਿਸਟਰ ਰੇਲਵੇ ਦਾ, ਅਸੀਂ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਕੋਈ ਬਾਤ ਹੀ ਨਹੀਂ ਹੈ ਕੁਛ, ਅਭੀ ਭੇਜ ਦੇਤਾ ਹੂੰ, ਬੋਲੋ ਕਦ ਚਾਹੀਏ। ਅਸੀਂ ਕਿਹਾ ਜੀ ਅੱਜ ਹੀ ਭੇਜ ਦਿਓ। ਉਹ ਕਹਿੰਦਾ ਚਾਰ ਵਜੇ ਟ੍ਰੇਨ ਤੁਹਾਡੀ ਪਟਿਆਲੇ ਹੋਊਗੀ। ਉਹਨਾਂ ਨੇ ਟ੍ਰੇਨ ਭੇਜਤੀ। ਫਿਰ ਪਹਿਲੀ ਵਾਰੀ ਹੋਣਾ ਕਿ ਵੀ ਲਗੇਜ ਟ੍ਰੇਨ ਦੇ ਨਾਲ ਪੈਸੇਂਜਰ ਟ੍ਰੇਨ ਵੀ ਉਹਨਾਂ ਨੇ ਸਾਡੀ ਤਿੰਨ ਡੱਬੇ ਨਾਲ ਲਾਤੇ, ਸਾਢੇ ਤਿੰਨ ਸੌ ਬੰਦਾ ਉਹਦੇ 'ਚ ਬੈਠਿਆ ਤੇ ਤਕਰੀਬਨ ਦਸ ਬਾਰਾਂ ਬੰਦੇ ਸਾਡੇ, ਜਿਵੇਂ ਬੀਬੀ ਜਗੀਰ ਕੌਰ ਸੀਗੀ, ਬਾਦਲ ਸਾਹਿਬ ਸੀਗੇ, ਸੁਖਬੀਰ ਵੀ ਉਹਦੇ ਵਿੱਚ ਸੀਗਾ, ਹੋਰ ਸਾਡੇ ਸੀ ਦਰਸ਼ਨ ਵੀ ਸੀਗਾ, ਇਹ ਦਸ ਬਾਰਾਂ ਬੰਦੇ ਬਾਈ ਏਅਰ ਵਾਗੇ, ਅਸੀਂ ਸਾਰੇ ਬੰਦੇ ਟ੍ਰੇਨ 'ਚ ਗਏ। ਸਾਨੂੰ ਅਠਾਨਵੇਂ ਘੰਟੇ ਲੱਗੇ ਉੱਥੇ ਪਹੁੰਚਣ ਨੂੰ। ਜਦੋਂ ਉੱਥੇ ਪਹੁੰਚੇ, ਕੁਦਰਤੀ ਜਿਹੜਾ ਡੀ ਸੀ ਸੀ ਉੱਥੇ ਲੱਗਿਆ ਹੋਇਆ ਉਹ ਸਾਡੇ ਪਟਿਆਲੇ ਦਾ ਸੀਗਾ। ਚਲੋ ਉਹਦੇ ਨਾਲ ਰਾਬਤਾ ਹੋਇਆ, ਕਮਿਸ਼ਨਰ ਸੀਗਾ, ਬਰਨਾਲਾ ਸਾਹਿਬ ਸੀਗੇ ਉੱਥੇ ਗਵਰਨਰ ਲੱਗੇ ਹੋਏ ਤਾਮਿਲਨਾਡੂ ਦੇ ਵਿੱਚ। ਗੱਲਾਂ ਬਾਤਾਂ ਸਾਡੀਆਂ ਹੋਈਆਂ, ਪਰ ਜਿਹੜੇ ਆਮ ਲੋਕ ਸੀ ਜਿਹੜੇ ਸਾਡੇ ਬੋਲੀ ਨਹੀਂ ਸਮਝਦੇ, ਤੇ ਉਹ ਉਹਨਾਂ ਨੇ ਸਾਨੂੰ ਮਤਲਬ ਸਮਝਾਉਣਾ ਨੇ ਦੱਸਿਆ ਕਿ ਵੀ ਇਹ ਗੱਲ ਕਹਿੰਦੇ ਨੇ ਇਹ ਕਿ ਪੱਗਾਂ ਵਾਲੇ ਬੰਦੇ ਗੋਲੀਆਂ ਚਲਾਉਣ ਜਾਣਦੇ ਨੇ, ਬੰਦੇ ਮਾਰਨ ਜਾਣਦੇ ਨੇ, ਇਸ ਤੋਂ ਬਹੁਤ ਡਰਦੇ ਹਾਂ। ਫਿਰ ਅਸੀਂ ਬਹੁਤ ਸੋਹਣਾ ਵੱਲ ਪਹਿਲੇ ਦਿਨ ਤਾਂ ਅਸੀਂ ਉਹਦੇ ਦੁੱਧ ਲੈ ਲਿਆ, ਖੀਰ ਬਣਾ ਲਈ, ਪ੍ਰਸ਼ਾਦ ਬਣਾ ਲਿਆ, ਪ੍ਰਸ਼ਾਦੇ ਬਣਾਏ, ਉਹ ਖਾਣ ਹੀ ਨਾ। ਅਸੀਂ ਪੁੱਛਿਆ ਵੀ ਗੱਲ ਕੀ ਹੈ। ਫਿਰ ਇੱਕ ਕਰਨਲ ਦੀ ਵਾਈਫ ਸੀ, ਉਹਨੇ ਸਾਨੂੰ ਦੱਸਿਆ ਕਿ ਇਹ ਤਾਂ ਸਾਵਰ ਖਾਂਦੇ ਨੇ, ਇਹ ਚੀਜ਼ਾਂ ਖਾਂਦੇ ਨਹੀਂ, ਉਹਨਾਂ ਨੇ ਕਦੇ ਖਾਧੀਆਂ ਨਹੀਂ ਜ਼ਿੰਦਗੀ 'ਚ। ਫਿਰ ਅਸੀਂ ਉਹ ਬਣਾਉਣਾ ਸ਼ੁਰੂ ਕੀਤਾ, ਹੌਲੀ ਹੌਲੀ ਸਾਡੇ ਨਾਲ ਪਾਰਟੀਸਪੇਟ, ਫਿਰ ਤਾਂ ਉਹਨਾਂ ਦਾ ਹਜ਼ਾਰ ਹਜ਼ਾਰ ਬੰਦਾ ਸਾਡੇ ਨਾਲ ਸੇਵਾ ਕਰਨ ਵਾਲਾ ਆ ਜਾਂਦਾ ਸੀ ਉਹਨਾਂ ਦਾ। ਜੇ ਉਹ ਮਰਜ਼ੀ ਸੀ ਕਹੀ ਜਾਈਏ, ਜਿੰਨੇ ਸਾਡੇ ਬਿਊਰੋਕਰੇਟ ਨੇ ਉਹਨਾਂ ਦਾ ਪੰਜ ਪਰਸੈਂਟ ਵੀ ਕੰਮ ਨਹੀਂ ਕਰਦੇ। ਉਹਨਾਂ ਦਾ ਡੀ ਆਈ ਜੀ, ਉਹਨਾਂ ਦਾ ਐਸ ਐਸ ਪੀ, ਉਹਨਾਂ ਦਾ ਆਈ ਜੀ, ਸਾਰੇ ਬੰਦੇ ਇੱਕ ਵਾਰ ਸਾਡੇ ਕੋਲ ਆ ਕੇ ਚਾਹੇ ਬ੍ਰੇਕਫਾਸਟ ਕਰਨ, ਚਾਹੇ ਲੰਚ ਕਰਨ, ਚਾਹੇ ਸਾਡੇ ਕੋਲ ਆ ਕੇ ਉਹਨੇ ਕਰਨਾ। ਤੇ ਇੱਕ ਮਹੀਨੇ ਦੇ ਵਿੱਚ ਐਡਾ ਬੜਾ ਉਹਨਾਂ ਤੇ ਅਸਰ ਹੋਇਆ ਸਾਡਾ, ਉਹ ਕਹਿਣ ਲੱਗੇ ਵੀ ਤੁਹਾਨੂੰ ਅਸੀਂ ਪੰਜ ਕਰੋੜ ਦੀ ਜ਼ਮੀਨ ਦਿੰਦੇ ਹਾਂ, ਤੁਸੀਂ ਗੁਰਦੁਆਰਾ ਸਾਹਿਬ ਬਣਾਓ। ਅਸੀਂ ਕਿਹਾ ਗੁਰਦੁਆਰਾ ਸਾਹਿਬ ਤਾਂ ਬਣਾ ਲਾਂਗੇ ਅਸੀਂ, ਇੱਥੇ ਸੇਵਾ ਕੌਣ ਕਰੂ, ਬੰਦਾ ਤਾਂ ਸਾਡਾ ਕੋਈ ਹੈ ਹੀ ਨਹੀਂ, ਸਿਰਫ ਦੋ ਬੰਦੇ ਸੀ ਆਪਣੇ ਇੱਥੇ ਉੱਥੇ ਸਾਰੇ ਤਾਮਿਲਨਾਡੂ ਦੇ ਵਿੱਚ ਉਦੋਂ ਦੋ ਬੰਦੇ ਸੀਗੇ। ਚਲੋ ਅਸੀਂ ਕਿਹਾ ਵੀ ਨਹੀਂ, ਇਹ ਗੱਲ ਤਾਂ ਨਹੀਂ ਸਾਡੀ ਵਾਰਾ ਖਾਂਦੀ, ਚਲੋ ਅਸੀਂ ਗੇੜੇ ਮਾਰਦਾ। ਉਹ ਹੁਣ ਵੀ ਸਾਡੇ ਕੋਲ ਆਉਂਦੇ ਨੇ, ਦੇਖੋ ਚਾਰ ਦੇ ਹੁਣ ਦਾ ਕਿੰਨਾ ਵੀਹ ਸਾਲ ਹੋ ਗਏ, ਹਾਲੇ ਵੀ ਸਾਡੇ ਕੋਲ ਗੇੜਾ ਪਾ ਕੇ ਮਾਰ ਕੇ ਜਾਂਦੇ ਨੇ, ਹਾਲੇ ਵੀ ਗੱਲ ਕਰਦੇ ਨੇ ਕਿ ਤੁਸੀਂ ਬਹੁਤ ਸੇਵਾ ਕੀਤੀ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਵੀ ਬਾਗੇ ਸੀਗੇ, ਜਿਹੜੇ ਥੋੜ੍ਹੇ ਜਿਹੇ ਖਾਂਦੇ ਪੀਂਦੇ ਸੀਗੇ, ਜਿਹੜੇ ਅਫੋਰਡ ਕਰਦੇ ਸੀ, ਉਹ ਬਾਹਰ ਚਲੇ ਗਏ ਸੀਗੇ, ਕਿਉਂਕਿ ਬਿਮਾਰੀਆਂ ਬਹੁਤ ਫੈਲ ਗਈਆਂ ਸੀ ਉੱਥੇ। ਉੱਥੇ ਅਸੀਂ ਦਰਖਤ ਲਵਾਏ, ਤੁਸੀਂ ਵਿਸ਼ਵਾਸ ਨਹੀਂ ਕਰਨਾ ਵੀ ਅਸੀਂ ਦੋ ਫੁੱਟ ਦਾ ਟੋਆ ਪੱਟਦੇ ਸੀ, ਥੱਲੋਂ ਲਾਸ਼ ਨਿਕਲ ਆਉਂਦੀ ਸੀ।
ਉਹ ਲਾਸ਼ ਵੀ ਕਿਹਦੀ ਨਿਕਲਦੀ ਸੀ? ਜਾਂ ਲੇਡੀਜ਼ ਦੀ ਜਾਂ ਬੱਚਿਆਂ ਦੀ। ਅਸੀਂ ਪਤਾ ਕਰਾਇਆ ਵੀ ਇਹ ਕਾਰਨ ਕੀ ਹੈ ਵੀ ਲੇਡੀਜ਼ ਤੇ ਬੱਚਿਆਂ ਦੀਆਂ ਲਾਸ਼ਾਂ ਕਿਉਂ ਨੇ, ਬੰਦਿਆਂ ਦੀਆਂ ਕਾਹਤੋਂ ਨਹੀਂ ਹਨ? ਉਹ ਕਹਿਣ ਲੱਗੇ ਵੀ ਜਿਹੜੇ ਕਮਜ਼ੋਰ ਬੰਦੇ ਸੀ ਉਹ ਡਿੱਗ ਗਏ, ਬੱਚੇ ਸੀ ਜਾਂ ਲੇਡੀ ਸੀਗੀਆਂ, ਉਹ ਪਾਣੀ ਮੁੜ ਗਿਆ, ਮਿੱਟੀ ਉੱਤੇ ਪਈ ਰਹੀ, ਉਹ ਖੜੇ ਨਹੀਂ ਹੋ ਸਕੇ। ਜਿਹੜੇ ਤਕੜੇ ਬੰਦੇ ਸੀ ਉਹ ਨਿਕਲ ਕੇ ਬਾਹਰ ਭੱਜ ਗਏ। ਉਹਦਾ ਕਿਸੇ ਨੇ ਮਾਵਾਂ ਨੇ ਪੁੱਛਿਆ ਨਹੀਂ। ਤੇ ਬਹੁਤ ਲਾਸ਼ਾਂ, ਮਤਲਬ ਇੰਨਾ ਹੋਇਆ ਸੀ ਵੀ ਚਵਾਰਿਆਂ ਚਵਾਰਿਆਂ ਦੇ ਚਵਾਰੇ ਭਰੇ ਪਏ ਸੀ ਮਿੱਟੀ ਦੇ ਨਾਲ, ਮਤਲਬ ਇੱਥੇ ਤੱਕ ਪਾਣੀ ਚੜ੍ਹ ਗਿਆ ਸੀ, ਤੀਹ ਪੈਂਤੀ ਫੁੱਟ ਮਤਲਬ ਪਾਣੀ ਦੀ ਵਿਛਾੜ ਆਈ ਸੀਗੀ। ਸੋ ਜਿਹੜਾ ਕ- ਕੀਤਾ ਉਹ ਤਾਂ ਕੀਤਾ, ਪਰ ਜਿਹੜੀ ਸਾਡੀ ਟੀਮ ਗਈ ਉਹਦਾ ਬਹੁਤ ਬੜਾ ਇੰਪ੍ਰੈਸ਼ਨ ਗਿਆ ਵੀ ਇਹ ਸਾਢੇ ਤਿੰਨ ਸੌ ਬੰਦਾ ਆਇਆ, ਡਾਕਟਰ ਵੀ ਸਾਡੇ ਨਾਲ ਗਏ, ਸਾਡੇ ਨਾਲ ਨਰਸਾਂ ਵੀ ਸਾਡੇ ਨਾਲ ਗਈਆਂ ਕੁੜੀਆਂ, ਬਹੁਤ ਸੇਵਾ ਕੀਤੀ ਉਹਨਾਂ ਨੇ। ਸੋ ਹੁਣ ਵੀ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਨੇ ਸਾਰਿਆਂ ਨੇ ਜਾਣਾ ਹੈ, ਉੱਥੇ ਆਪਾਂ ਸੇਵਾ ਕਰਨੀ ਹੈ। ਜਿਹਦੇ ਕੋਲ ਇੱਕ ਦਿਨ ਦਾ ਟਾਈਮ ਆ ਉਹ ਇੱਕ ਦਿਨ ਲਾਓ, ਜਿਹਦਾ ਦੋ ਦਿਨ ਦਾ ਟਾਈਮ ਹੈ ਦੋ, ਜਿਹਦਾ ਦਸ ਦਿਨ ਲਾ ਸਕਦਾ ਦਸ ਦਿਨ ਲਾ ਲਵੇ, ਪਰ ਆਪਾਂ ਸੇਵਾ ਜ਼ਰੂਰ ਕਰੀਏ। ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਸਾਰੀ ਸੰਗਤ ਦਾ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਫੇਰ ਕਿ ਜਿਨ੍ਹਾਂ ਨੇ ਪਾਣੀ ਨਹੀਂ ਪੀਤਾ ਪਾਣੀ ਪੀ ਕੇ ਜਾਣਾ, ਜਿਹਨੇ ਲੱਸੀ ਨਹੀਂ ਪੀਤੀ ਲੱਸੀ ਪੀ ਕੇ ਜਾਣੀ ਹੈ, ਜਿਹਨੇ ਚਾਹ ਨਹੀਂ ਪੀਤੀ ਚਾਹ ਪੀਣੀ ਹੈ, ਸਮੋਸੇ ਲੱਡੂ ਖਾ ਕੇ ਜਾਣੇ ਨੇ, ਐ ਨਹੀਂ ਜਾਣਾ ਹੈ। ਧੰਨਵਾਦ।